ਗੁਰੂ ਰਵਿਦਾਸ ਜੀ, ਸੰਤ ਰਾਮ ਉਦਾਸੀ ਦੀ ਕਵਿਤਾ ਪੇਸ਼ ਕਰ ਰਹੇ ਹਾਂ। ਗੁਰਬਾਣੀ 'ਚ ਲਿਖਿਆ ਹੈ, ਨੀਚਾ ਅੰਦਰ ਨੀਚ ਜਾਤ, ਨੀਚੀ ਹੂ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸੋ ਕਿਆ ਰੀਸ। ਚੋਜਾਂ ਵਾਲਿਓ ਗੁਰੂ ਰਵਿਦਾਸ ਜੀਓ, ਤੈਨੂੰ ਸਰਧਾ ਦੇ ਫੁੱਲ ਚੜਾਉਣ ਲੱਗਾ। ਤੇਰੀ ਯਾਦ ਵਿੱਚ ਬੈਠ ਕੇ ਦੋ ਘੜੀਆਂ, ਇੱਕ ਦੋ ਪਿਆਰ ਦੇ ਹੰਝੂ ਵਹਾਉਣ ਲੱਗਾ। ਤੇਰੀ ਸੋਹਣੀ ਤਸਵੀਰ ਤੇ ਨੀਝ ਲਾ ਕੇ ਰੱਜ ਕੇ ਦਰਸ਼ਨ ਪਾਉਣ ਨੂੰ ਜੀ ਕਰਦਾ। ਤੇਰੀ ਦਰੇ ਦਹਲੀਜ਼ ਤੇ ਰਗੜ ਮੱਥਾ, ਮੁੜ ਕੇ ਕਿਸਮਤ ਬਣਾਉਣ ਨੂੰ ਜੀ ਕਰਦਾ। ਤੇਰੀ ਰੰਬੀ ਨੇ ਜ਼ੁਲਮ ਦੀ ਖੱਲ ਲਾਹੀ, ਤੇਰੀ ਸੂਈ ਨੇ ਦੁੱਖਾਂ ਦੇ ਫੱਟ ਸੀਤੇ। ਤੇਰੇ ਟਾਂਕੜੇ ਨੇ ਲਾਇਆ ਅਜਬ ਟਾਂਕਾ, ਸਾਕਤ ਮੋਮ ਦੇ ਵਾਂਗਰਾਂ ਲੱਟ ਕੀਤੇ। ਜਿਹੜੀ ਗੰਗਾ ਦੇ ਦਰਸ਼ਨ ਨੂੰ ਜਾਣ ਲੋਕੀ, ਤੇਰੇ ਕੋਲੋਂ ਉਹ ਕੌਡੀਆਂ ਮੰਗਦੀ ਸੀ। ਜਿੱਥੇ ਲੋਕ ਮਸਾਂ ਮਾਰ ਮਾਰ ਕੇ ਅੱਪੜਦੇ ਨੇ, ਤੇਰੀ ਪੱਥਰੀ ਦੇ ਹੇਠਾਂ ਦੀ ਲੰਘਦੀ ਸੀ। ਮੈਨੂੰ ਜਾਪਦਾ ਕਿ ਤੇਰੀ ਜੋਤ ਸਦਕਾ ਜੋਤ ਅਛੂਤਾਂ ਦੀ ਜਗਦੀ ਏ। ਤੇਰੀ ਜੋਤ ਚੋਂ ਨਿਕਲ ਕੇ ਲਾਟ ਤੱਤੀ, ਸਿੱਧੀ ਜ਼ੁਲਮ ਦੇ ਸੀਨੇ ਨੂੰ ਡੰਗਦੀ ਏ। ਮੈਨੂੰ ਜਾਪਦਾ ਕਿ ਜ਼ੁਲਮ ਦੀ ਅੱਗ ਅੰਦਰ ਅੰਮ੍ਰਿਤ ਸੀ ਤਾਂ ਤੇਰੀ ਤਾਸੀਰ ਦਾ ਸੀ। ਝਗੜਾ ਨਹੀਂ ਸੀ ਛੂਤ ਅਛੂਤ ਵਾਲਾ, ਸਾਰਾ ਝਗੜਾ ਗਰੀਬ ਅਮੀਰ ਦਾ ਸੀ। ਮੇਰੇ ਦਾਤਿਆ ਤੇਰੇ ਇਸ ਦੇਸ਼ ਅੰਦਰ ਤੇਰੇ ਬੰਦਿਆਂ ਦਾ ਕੌਡੀ ਮੁੱਲ ਨਹੀਂਓ। ਪੈਸੇ ਵਾਲੜੇ ਦੇ ਹੱਥੀਂ ਰੱਬ ਵਿਕਿਆ, ਜੀਵਨ ਬੰਦੇ ਦਾ ਪੈਸੇ ਦੇ ਤੁੱਲ ਨਹੀਂਓ। ਸੀਨਾ ਜੋਰੀ ਤੇ ਚੋਰ ਬਲੈਕੀਆਂ ਦਾ ਸਿੱਕਾ ਚੱਲਦਾ ਇਸ ਜਹਾਨ ਅੰਦਰ। ਦਸਾਂ ਨੌਹਾਂ ਦੀ ਕਿਰਤ ਦੇ ਕਾਮਿਆਂ ਦਾ ਕੌਡੀ ਮੁੱਲ ਨਹੀਂ ਹਿੰਦੁਸਤਾਨ ਅੰਦਰ। ਇੱਥੇ ਧਰਮਾਂ ਤੇ ਮਜ਼ਹਬਾਂ ਨੇ ਪਾਏ ਪਾੜੇ, ਇਹਨਾਂ ਬੰਦੇ ਤੋਂ ਬੰਦੇ ਨੂੰ ਵੰਡਿਆ ਏ। ਜੇ ਤੂੰ ਨੀਚਾਂ ਤੇ ਉੱਚਾਂ ਦਾ ਮੇਲ ਕੀਤਾ, ਇਹਨਾਂ ਧਰਮਾਂ ਨੇ ਇਸ ਨੂੰ ਖੰਡਿਆ ਏ। ਤੈਨੂੰ ਤਰਸ ਮਜ਼ਦੂਰ ਮਜ਼ਲੂਮ ਤੇ ਸੀ, ਤੈਨੂੰ ਤਰਸ ਮਜ਼ਦੂਰ ਮਜ਼ਲੂਮ ਤੇ ਸੀ, ਨਾਲ ਨੀਵਿਆਂ ਤੇਰੀਆਂ ਯਾਰੀਆਂ ਸੀ। ਗੋੜੇ ਰੂੰ ਦੇ ਡੁੱਬ ਗਏ ਪੰਡਤਾਂ ਦੇ, ਤੇਰੀ ਪੱਥਰੀ ਦਾ ਲਾਉਂਦੀ ਤਾਰੀਆਂ ਸੀ। ਅੱਜ ਫੇਰ ਤੂੰ ਆਪਣੀ ਰੂਹ ਘੱਲ ਦੇ, ਨਸ਼ਾ ਪੈਸੇ ਦੀ ਤਾਕਤ ਦਾ ਮੁੱਕ ਜਾਵੇ। ਊਚ ਨੀਚ ਦਾ ਰੇੜਕਾ ਮੁੱਕ ਜਾਵੇ, ਪਾਣੀ ਦੁੱਖਾਂ ਤੇ ਜ਼ੁਲਮਾਂ ਦਾ ਸੁੱਕ ਜਾਵੇ। ਊਚ ਨੀਚ ਦਾ ਰੇੜਕਾ ਮੁੱਕ ਜਾਵੇ, ਪਾਣੀ ਦੁੱਖਾਂ ਤੇ ਜ਼ੁਲਮਾਂ ਦਾ ਸੁੱਕ ਜਾਵੇ।
ਗੁਰੂ ਸੰਤ ਰਾਮ ਉਦਾਸੀ ਦੀ ਰਚਨਾ Bhagat Ravidaas Ji.
ਚੜ੍ਹਦੀ ਉਮਰੇ ਜੋਬਨ ਉੱਤੇ ਇਸ਼ਕ ਦਾ ਭੂਤ ਸਵਾਰ ਨੀ, ਤੈਨੂੰ ਐਸੇ ਗੱਡੇ ਪਾਊਗਾ ਤੂੰ ਹਾਕਾਂ ਮਾਰ ਬੁਲਾਏਂਗੀ ਨਾ ਬਾਂਹ ਫੜਨ ਕੋਈ ਆਊਗਾ। ਝਾਂਜਰ ਦੇ ਬੋਰ, ਝਾਂਜਰ ਦੇ ਬੋਰ ਸੁਣ ਲੈ ਹੋਰ, ਤੇਰੇ ਕੰਨਾਂ 'ਚ ਮੈਂ ਛਣਕਾਉਂਗੀ ਤੇਰੀ ਹਿੱਕ ਤੇ ਪੱਗ ਟਕਾ ਕੇ ਵੇ।
ਤੇਰੀ ਹਿੱਕ ਤੇ ਪੱਬ ਟਿਕਾ ਕੇ ਵੇ, ਜਿੱਥੇ ਜੀ ਚਾਹੇ ਮੈਂ ਜਾਊਂਗੀ। ਵੱਡੇ ਘਰ ਦੀਆਂ ਕੁੜੀਆਂ ਦੇ ਕੰਮ ਵੀ ਹੁੰਦੇ ਵੱਡੇ ਨੀ, ਤੇਰੇ ਜਿਹਿਆਂ ਅਣਭੋਲਾਂ ਨੂੰ ਲਾ ਛੱਡਣ ਉਹ ਅੱਡੇ ਨੀ। ਮੇਰਾ ਕੁੜੀਏ ਕੁਝ ਨਹੀਂ ਜਾਣਾ, ਮੇਰਾ ਕੁੜੀਏ ਕੁਝ ਨਹੀਂ ਜਾਣਾ, ਤੇਰਾ ਸਭ ਲੁੱਟ ਜਾਊਗਾ। ਤੂੰ ਹਾਕਾਂ ਹਾਕਾਂ ਮਾਰ ਬੁਲਾਏਂਗੀ, ਨਾ ਬਾਂਹ ਫੜਨ ਕੋਈ ਆਊਗਾ। ਕਹਿੰਦੇ ਇਹੀਓ ਤੇ ਦਿਨ ਚਾਰ ਨੇ ਜ਼ਿੰਦਗੀ ਵਿੱਚ ਮੌਜਾਂ ਮਾਣਨ ਦੇ, ਅੱਖੀਆਂ ਵਿੱਚ ਅੱਖੀਆਂ ਪਾ ਕੇ ਤੇ ਦਿਲ ਦੀਆਂ ਰਮਜ਼ਾਂ ਜਾਣਨ ਦੇ। ਮੈਂ ਕਿਸੇ ਮੁੰਡੇ ਨੂੰ ਪਿਆਰ ਕਰਾਂ, ਮੈਂ ਕਿਸੇ ਮੁੰਡੇ ਨੂੰ ਪਿਆਰ ਕਰਾਂ, ਤੈਥੋਂ ਜ਼ਰ ਨਾ ਹੁੰਦਾ ਏ। ਘੁੱਟ ਘੁੱਟ ਕੇ ਮੈਂ ਕਿਉਂ ਮਰਾਂ, ਮੈਥੋਂ ਮਰਨਾ ਹੁੰਦਾ ਏ। ਜਿੰਨਾ ਮਰਜ਼ੀ ਚਾਹੇ ਜ਼ੋਰ ਲਗਾ ਲੈ, ਲਾਭ ਨੂੰ ਹਿੱਕ ਨਾਲ ਲਾਉਂਗੀ। ਤੇਰੀ ਹਿੱਕ ਤੇ ਪੱਬ ਟਿਕਾ ਕੇ ਵੇ, ਜਿੱਥੇ ਜੀ ਚਾਹੇ ਮੈਂ ਜਾਊਂਗੀ। ਤੇਰੀ ਹਿੱਕ ਤੇ ਪੱਬ ਟਿਕਾ ਕੇ ਵੇ, ਜਿੱਥੇ ਜੀ ਚਾਹੇ ਮੈਂ ਜਾਊਂਗੀ। ਬੋਲ ਮੇਰੇ ਤੂੰ ਚੇਤੇ ਰੱਖੀਂ, ਜੋ ਅੱਜ ਲੱਗਦੇ ਮੰਦੇ ਨੀ। ਬੋਲ ਮੇਰੇ ਤੂੰ ਚੇਤੇ ਰੱਖੀਂ, ਜੋ ਅੱਜ ਲੱਗਦੇ ਮੰਦੇ ਨੀ। ਪਰਛਾਵਿਆਂ ਤੋਂ ਵੀ ਡਰਿਆ ਕਰੇਂਗੀ, ਜੋ ਅੱਜ ਲੱਗਦੇ ਚੰਗੇ ਨੀ। ਪਰਛਾਵਿਆਂ ਤੋਂ ਵੀ ਡਰਿਆ ਕਰੇਂਗੀ, ਜੋ ਅੱਜ ਲੱਗਦੇ ਚੰਗੇ, ਜੋ ਅੱਜ ਲੱਗਦੇ ਚੰਗੇ ਨੀ। ਸਾਊਆਂ ਵਾਲੇ ਰਾਹ ਤੋਂ ਭਟਕੀ ਨੂੰ ਤੈਨੂੰ ਨਾ ਰਾਹ ਆਊਗਾ। ਸਾਊਆਂ ਵਾਲੇ ਰਾਹ ਤੋਂ ਭਟਕੀ ਨੂੰ ਤੈਨੂੰ ਨਾ ਰਾਹ ਆਊਗਾ। ਤੂੰ ਹਾਕਾਂ, ਤੂੰ ਹਾਕਾਂ ਮਾਰ ਬੁਲਾਏਂਗੀ, ਨਾ ਬਾਂਹ ਫੜਨ ਕੋਈ ਆਊਗਾ। ਤੇਰੀ ਹਿੱਕ ਤੇ ਪੱਬ ਟਿਕਾ ਕੇ ਵੇ, ਤੇਰੀ ਹਿੱਕ ਤੇ ਪੱਬ ਟਿਕਾ ਕੇ ਵੇ, ਜਿੱਥੇ ਜੀ ਚਾਹੇ ਮੈਂ ਜਾਊਂਗੀ। ਮੈਂ ਤਾਂ ਚੱਲੀ ਹਾਂ।
ਹਾਂ, ਵਾਹ ਜੀ ਵਾਹ, ਬਹੁਤ ਅੱਛਾ।